ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਲਓ ਬਈ, ਆਪਾਂ ਜਿੰਮ ਲਾ ਕੇ ਚੱਲੇ ਘਰ ਨੂੰ, ਪਿੰਡ ਪਹੁੰਚ ਗਏ ਬਸ। ਬਾਈ ਮੀਂਹ ਇੰਨਾ ਪਿਆ, ਮੈਂ ਕਹਿੰਦਾ ਹਨੇਰੀ ਬੰਨ੍ਹਤੀ ਮੀਂਹ ਨੇ। ਆ ਗਿਆ ਹੋਣਾ 6 ਵਜੇ ਮੀਂਹ, ਬਹੁਤ ਜ਼ਿਆਦਾ ਮੀਂਹ ਪਿਆ। ਤੇ ਚਲੋ ਅੱਜ ਆਪਾਂ ਸੈਟਿੰਗ ਜਿਹੀ ਕਰਦੇ ਆਂ ਕਬੂਤਰਾਂ ਦੀ, ਖੁੱਡਾ ਖੱਡਾ ਸਾਫ਼ ਕਰਨਾ ਤੇ ਟੋਕਰੀਆਂ ਦਾ ਦੇਖਣਾ ਆਪਾਂ ਨੇ, ਛੋਟੇ ਬੱਚੇ ਵੀ ਤੁਹਾਨੂੰ ਦਿਖਾਉਣੇ ਆ ਤੇ ਬਣਾਉਣੇ ਆ ਘਰ ਜਾ ਕੇ ਵੀਡੀਓ, ਠੀਕ ਆ? ਮਿਲਦੇ ਆ ਅੱਗੇ ਫਿਰ। ਪਹੁੰਚ ਗਏ ਬਈ ਕਬੂਤਰਾਂ ਵੱਲ। ਆਵਾਜ਼ ਹੀ ਬਹੁਤ ਆ ਰਹੀ ਹੈ, ਜਨਰੇਟਰ ਚੱਲਦਾ, ਲਾਈਟ ਹੈ ਨਹੀਂ ਤੇ ਟੋਕਰੀਆਂ ਵਿਚਾਰੀਆਂ ਉੱਕਣੇ ਪਈਆਂ, ਕੋਈ ਸਿਸਟਮ ਨਹੀਂ ਬਣ ਰਿਹਾ ਯਾਰ। ਆ ਮੀਂਹ ਨੇ ਫੇਰ ਗੰਦ ਪਾਤਾ ਯਾਰ, ਲੈ ਟਰੇਆਂ 'ਚ ਪਾਣੀ ਓ ਪਾਣੀ ਯਾਰ, ਕਿਆ ਕਰੀਏ ਸਾਲਾ। ਹੁਣ ਮੈਂ ਟਰੇਆਂ ਬਾਹਰ ਕੱਢਦਾ ਪਹਿਲਾਂ। ਆਹ ਵੀ ਬਾਹਰ ਕੱਢ ਦਈਏ। ਇਹਨੂੰ ਸੁਕਾਉਣੇ ਆ ਬਾਅਦ ਚ। ਓਹੋ, ਬੱਚਾ ਹੀ ਮਰ ਗਿਆ ਯਾਰ, ਬਹੁਤ ਮਾੜੀ ਹਾਲਤ ਹੋਈ ਪਈ ਹੈ ਇਹਦੀ ਤਾਂ। ਪੱਕਾ ਮੀਂਹ ਚ ਹੋਣਾ ਹੈ ਬਾਹਰ ਇਹ ਯਾਰ। ਚਲੋ ਮੈਂ ਇਹਨੂੰ ਦੱਬਦਾ ਪਹਿਲਾਂ, ਪਾਣੀ ਚੈੱਕ ਕਰ ਲਈਏ। ਖੜ ਜੋ, ਸਾਰਾ ਧੋ ਕੇ ਹੀ ਅੱਜ ਕਰਦੇ ਆ ਸਿਸਟਮ ਯਾਰ, ਗੰਦ ਪੈ ਗਿਆ। ਬੱਚੇ ਨੇ ਮਰਨਾ ਹੀ ਤਾਂ ਉਹਨੇ, ਕਿਉਂਕਿ ਮੀਂਹ 'ਚ ਮੈਂ ਤੁਹਾਨੂੰ ਉਦਣ ਵੀ ਦੱਸਿਆ ਤਾ, ਜਦ ਮੀਂਹ ਪੈਣ ਲੱਗਣਾ ਨਾ, ਉਹਨੇ ਮੀਂਹ ਦੇ ਵਿੱਚ ਆ ਕੇ ਬਹਿਣਾ ਜਾਂ ਡੋਲੀ ਥੱਲੇ ਵੜ ਜਾਂਦਾ ਤਾ। ਚਲੋ ਪਾਣੀ ਧਰੀਏ ਪਹਿਲਾਂ, ਫੇਰ ਦਾਣੇ ਦੂਣੇ ਪਾਉਣੇ ਆ। ਨਾਲੇ ਧੁੱਪ ਆ ਗਈ, ਚਲੋ ਆ ਵੀ ਸੁੱਕ ਜੂਗਾ। 1 ਮਿੰਟ ਰੱਖ ਦਈਏ। ਓਕੇ ਆ। ਹੁਣ ਦਾਣੇ ਪਾ ਦਈਏ, ਦਾਣੇ ਹੁਣ ਥੱਲੇ ਹੀ ਪਾਉਣੇ ਪੈਣੇ ਆ ਬਾਈ। ਖੜ ਜਾ, ਬੱਚੇ ਨੂੰ ਇੱਧਰ ਕੱਢ ਲਾਂ, ਫੇਰ ਦੱਬਦਾ ਇਹਨੂੰ ਮੈਂ। ਇੱਥੇ ਰੱਖ ਲੈਣਾ, ਦੱਬ ਕੇ ਆਉਣਾ ਜਾ ਕੇ। ਸਰੋਂ ਇੱਧਰੇ ਪਾ ਹੋਣੇ ਆ ਸੁੱਕੀ ਜਗ੍ਹਾ। ਓਕੇ ਆ, ਪੈ ਤਾਂ ਵੱਧੇ ਗਈ। ਤੇ ਦਾਣੇ ਵੀ ਪਾ ਦਈਏ। ਚਲੋ, ਇਹਨਾਂ ਦਾ ਕੰਮ ਓਕੇ ਆ। ਉਧਰਲੇ ਨੂੰ ਦਾਣੇ ਇਹ ਚ ਲੈ ਜਾਣਾ, ਥੋੜੇ ਜਿਹੇ ਦਾਣੇ, ਥੋੜੀ ਜਿਹੀ ਸਰੋਂ, ਉਹਨਾਂ ਦਾ ਵੀ ਓਕੇ ਹੋ ਜਾਣਾ। ਲਿਆਓ, ਡੋਲੀ ਵਾਲੇ ਖੋਲ ਦਈਏ ਪਹਿਲਾਂ।
ਖੜ ਜਾ। ਆ ਜਾਓ ਵੀ, ਆ ਜਾਓ। ਆਓ, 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 ਆਓ। ਆ ਗਏ ਭੱਜ ਕੇ ਦਾਣੇ ਚੁਗਣ। ਚਲੋ, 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 ਸ਼ਾਬਾਸ਼। ਲੱਗ ਗਏ ਬਈ ਦਾਣੇ ਚੁਗਣ, ਪਾਣੀ ਪੂਣੀ ਪੀਣ। ਬਾਅਦ ਚੋਂ ਦੇਖਦੇ ਆਂ ਬਾਕੀ ਸੈਟਿੰਗ, ਪਹਿਲਾਂ ਉਧਰਲਿਆਂ ਨੂੰ ਪਾ ਦਈਏ ਦਾਣਾ ਪਾਣੀ। ਹਾਂ ਭਾਈ, ਤੁਸੀਂ ਦੱਸੋ ਕਿਵੇਂ ਹੋ? ਓਕੇ ਰਿਪੋਰਟ ਇਹਨਾਂ ਦੀ। ਟਰੇ ਚੱਕਾਂ ਪਹਿਲਾਂ ਮੈਂ, ਪਹਿਲਾਂ ਟਰੇ ਸਾਫ਼ ਕਰੀਏ। ਦੇਖੋ, ਮੈਂ ਨਾ ਟਰੇ ਸਾਫ਼ ਕਰਦਾ। ਪਾਤਾ ਬਾਈ ਦਾਣਾ ਪਾਣੀ ਇਹਨਾਂ ਨੂੰ ਵੀ, ਦਾਣੇ ਹੀ ਪਾਤੇ, ਪਾਣੀ ਵੀ ਤਾਜ਼ਾ ਪਾਤਾ। ਇਹਦਾ ਮਤਲਬ ਤਾਂ ਇੱਕੋ ਬੱਚਾ ਨਿਕਲਿਆ ਹਰੀ ਦਾ। ਚਲੋ ਕੋਈ ਨਹੀਂ, ਬਾਅਦ ਚ ਦੇਖਦੇ ਆਂ ਹੁਣ ਸਿਸਟਮ। ਇਹਨਾਂ ਦਾ ਕੰਮ ਨਿਬੜ ਗਿਆ, ਇਹਨੂੰ ਲਾ ਦਈਏ। ਓਕੇ ਆ। ਤੇ ਆਹ ਡੱਬਾ ਵੀ ਆਪਾਂ ਟਿਕਾਣੇ ਰੱਖ ਦਈਏ, ਕਿਉਂਕਿ ਇਹਦੇ ਨਾਲ ਵਧੀਆ ਪੈ ਜਾਂਦੇ ਆ ਦਾਣੇ। ਲਓ ਵੀ, ਹੁਣ ਇੱਕ ਵਾਰੀ ਬੱਚਿਆਂ ਤੇ ਨਿਗਾਹ ਮਾਰ ਲਈਏ ਅੰਦਰ, ਬੱਚੇ ਬੁੱਚੇ ਕਿਵੇਂ ਨੇ। ਤੇ ਆਂਡੇ ਉਂਡੇ ਹੋਰ ਤਾਂ ਹੀ ਰੱਖ ਲਏ ਹੁਣ ਕਿਸੇ ਨੇ। ਉਹ ਤਾਂ ਦੋਏ ਬੱਚੇ ਓਕੇ ਨੇ। ਉਹ ਤੇਰੀ ਯਾਰ, ਨੀਲੇ ਦਾ ਬੱਚਾ ਵੀ ਮਰ ਗਿਆ, ਇੱਕੋ ਰਹਿ ਗਿਆ ਯਾਰ, ਕਿਆ ਹੋ ਗਿਆ? ਆਹ ਤਾਂ ਸੈੱਟ ਹੈ। ਆਹ ਦੋਏ ਦੇਖਾਂ, ਆਹ ਵੀ ਦੋਏ ਸੈੱਟ ਨੇ। ਆਹ ਓ ਯਾਰ, ਆਹ ਵੀ ਮਰ ਗਿਆ। ਉਹ ਕੀੜੇ, ਖੜ ਜਾਓ ਬਾਈ, ਮੈਨੂੰ ਟੋਕਰੀ ਬਦਲਣ ਦਿਓ। ਆਹ ਵੀ ਮਰ ਗਿਆ ਯਾਰ, ਤਿੰਨ ਮਰ ਗਏ ਅੱਜ, ਬਹੁਤ ਨੁਕਸਾਨ ਹੋ ਗਿਆ ਬਾਈ। ਸਿਰੇ ਸਿਰੇ ਦੇ ਬੱਚੇ ਮਰ ਗਏ। ਮੈਂ ਇਹਨਾਂ ਨੂੰ ਦੱਬ ਕੇ ਆਉਣਾ, ਐਨੇ ਇੱਥੇ ਰੱਖਦਾ, ਜੱਸੇ ਨੂੰ ਲੈ ਕੇ ਦੱਬ ਕੇ ਆਉਣਾ ਇਹਨਾਂ ਨੂੰ ਯਾਰ। ਬਹੁਤ, ਹਾਂ। ਪਹਿਲਾਂ ਮੈਨੂੰ ਟੋਕਰੀ ਉਹ ਬਦਲਣ ਦਿਓ। ਆਹ ਟੋਕਰੀ ਕਰਤੀ ਬਾਈ ਚੇਂਜ ਐ ਨਾ, ਤੇ ਆਹ ਚੱਕ ਲਈ ਇਹਦੇ ਵਾਲੀ। ਦੂਜੀਆਂ ਵੀ ਅੱਜ ਕਰਾਂਗੇ ਸਾਫ਼ ਯਾਰ। ਇਹ ਤਾਂ ਬਹੁਤ ਜੀ ਜਿਹੇ ਆਏ ਫਿਰਦੇ ਨੇ, ਸਾਰਾ ਖੁੱਡਾ ਹੀ ਸਾਫ਼ ਕਰਨਾ ਪੈਣਾ। ਤੇ ਚਲੋ, ਇਹਨੂੰ ਇੱਥੇ ਮੁੱਧੀ ਮਾਰ ਦਿੰਨੇ ਆਂ। ਚਲੋ, ਬਾਅਦ ਚ ਨਿਬੇੜਦੇ ਹਾਂ ਹੁਣ ਬਾਕੀ। ਇੱਥੇ ਉੱਪਰਲੇ ਜਾਲ ਤੇ ਬਾਈ ਆਹ ਕਬੂਤਰ ਬਹਿ ਗਿਆ ਕਿਸੇ ਦਾ ਆ ਕੇ, ਆਹ ਦੇਖੋ।
ਦੋ ਵਾਰ ਰਾਤ ਮੇਰਾ ਗਿਆ।
ਅੱਛਾ, ਖਬਰ ਕਿਹਦਾ ਆ ਗਿਆ ਇਹ, ਫੜ ਕੇ ਦੇਖਾਂਗੇ ਇਹਨੂੰ। ਹੈਂ, ਨਵਾਂ ਕਬੂਤਰ ਆ ਗਿਆ ਬਾਈ ਕਿਸੇ ਦਾ। ਚੱਲ ਫਿਰੀ ਜਾਣ ਦੇ ਯਾਰ ਪਰੇ। ਆਹ ਚੜ੍ਹ ਗਿਆ ਬਾਈ ਕਬੂਤਰ ਉਹ। ਆਹ ਬੈਠਾ, ਪਤਾ ਨਹੀਂ ਕਿਹਦਾ ਆਇਆ, ਕਿਹਦਾ ਨਹੀਂ। ਕਿ ਬਾਜੀ ਵਾਲਾ ਤਾਂ ਲੱਗਦਾ ਨਹੀਂ, ਊਂ ਕਿਸੇ ਦਾ ਆਇਆ ਹੋਣਾ, ਫਸ ਗਿਆ ਉਹ ਦੇਖੋ।
ਪਤਾ ਨਹੀਂ ਕਿਹਦਾ। ਆਪਣਾ ਜਿਹੜਾ ਚੱਪ ਖੋਇਆ ਤਾ, ਉਹ ਆਪਣਾ ਇੰਨਾ ਤਕੜਾ ਤਾਂ ਹੈ ਨਹੀਂ ਤਾ, ਨਾਲੇ ਉਹਦੇ ਪੈਰ 'ਚ ਠੱਲ ਪਾਈ ਸੀ ਤੀ ਆਪਾਂ ਨੇ। ਚਲੋ ਕੋਈ ਚੱਕਰ ਨਹੀਂ, ਚਲੋ ਚੱਲਦੇ ਆਂ ਉੱਧਰ। ਤੇ ਆਹ ਕੱਟੀ ਦੇ ਵਿਚਾਰੀ ਦੇ ਜ਼ਖਮ ਹੋ ਗਿਆ ਯਾਰ, ਉਹ ਦੇਖੋ, ਡਾਕਟਰ ਬੁਲਾਇਆ, ਹੁਣ ਲਾ ਕੇ ਜਾਊਗਾ ਟੀਕੇ। ਨੂਰੀ ਉਹ ਖਾਣਾ ਦਾਣਾ ਖਾ ਰਹੀ ਹੈ। ਲਓ ਵੀ ਫੇਰ ਪਹੁੰਚ ਗਏ ਕਬੂਤਰਾਂ ਕੋਲ। ਤੇ ਉਹ ਕਬੂਤਰ, ਹਾਂ, ਦੋਏ ਫੜ ਲਿਆ ਜਾਏ ਇਕੱਠੇ ਹੀ, ਹੈ ਨਾ? ਤੇ ਇੱਕ ਦੋ ਬੱਚਿਆਂ ਨੂੰ ਗੋਲੀ ਦੇਣੇ ਵਾਲੀ ਆ। ਉਹ ਕਬੂਤਰ ਆ ਉਹ ਬੈਠਾ ਬਾਈ ਟਾਕੀ 'ਚ, ਉਹ ਦੇਖੋ ਬਾਹਰ, ਪਤਾ ਨਹੀਂ ਕਿਹਦਾ ਹੈ ਕਿਹਦਾ ਨਹੀਂ, ਉਹ ਦੇਖੋ ਇੱਥੇ ਹੀ ਬੈਠਾ ਹੈ। ਤੇ ਹੁਣ ਇਹਨਾਂ ਨੂੰ ਦੇ ਦਈਏ, ਫਿਰ ਖਮਾਣੋ ਜਾਣਾ। ਉੱਪਰ ਅੱਜ ਜੱਸਾ ਦਾਣੇ ਪਾ ਆਊਗਾ, ਉੱਪਰ ਨਹੀਂ ਜਾ ਹੋਣਾ। ਤੇ ਚਲੋ ਲਿਆ ਲਿਆ ਫੜ ਦੇ ਕੇ। ਪਾ ਦੇ, ਪਾ ਦੇ ਪਾਣੀ। ਉਹ ਆਪਣਾ ਟੈਟਰਾਸਾਈਕਲਿਨ ਕਿੱਥੇ ਗਿਆ?
ਇੱਥੇ ਪਿਆ ਤਾ।
ਇੱਥੇ ਤਾਂ ਹੈ ਨਹੀਂ। ਪੂਰੀ ਦੇ ਪੀਲਾ ਜਿਹਾ ਪੈਕਟ ਹੈਗਾ ਇੱਧਰ। ਫੜ ਲਿਆ, ਉਹ ਚਿੱਟਾ ਜਿਹਾ ਬੱਚਾ ਹੀ ਫੜ ਲਿਆ, ਉਹਨੂੰ ਵੀ ਦਵਾਈ ਦੇ ਦਈਏ। ਦੂਜਿਆਂ ਨੂੰ ਬਾਈ ਦੇਤੀ ਦਵਾਈ। ਨੂਰੀ ਛਣ ਛਣ ਕਰਦੀ ਫਿਰੇ। ਇਹ ਸੁਸਤ ਜਿਹਾ ਇੱਕ, ਇੱਕ ਤਕੜਾ, ਇੱਕ ਮੋਟਾ ਯਾਰ, ਬਸ ਉਹ ਦੇਖ ਲਾ। ਹਾਂ, ਪਤਲਾ। ਤੇ ਟੋਕਰੀਆਂ ਕੱਢ ਲਿਆ ਜਿਹੜੀਆਂ ਵਿਹਲੀਆਂ ਨੇ, ਉਹਨਾਂ 'ਚ ਨਵੀਂ ਮਿੱਟੀ ਪਾ ਕੇ ਰੱਖ ਹੋਊਗੀ। ਉਹਦਾ ਬਾਈ ਬਹੁਤ ਇੰਨੇ ਜੀ ਤੇ ਬਹੁਤ ਜ਼ਿਆਦਾ। ਛੱਤ ਵਾਲੀ ਵੀ ਹੁਣ ਕੱਢ ਹੋਣੀ ਆ ਉਹ, ਤਿੰਨੇ ਛੱਤਾਂ ਵਾਲੀ ਟੋਕਰੀ ਆ, ਤਿੰਨੇ ਛੱਤਾਂ ਵਾਲੀ, ਤਿੰਨ ਮੰਜ਼ਲੀ ਉਹ ਟੋਕਰੀ, ਇੰਨੇ ਜੀ ਨੇ ਸੁੰਡ, ਬੱਲੇ ਬੱਲੇ ਬੱਲੇ। ਲਿਆਓ ਬਾਈ, ਇਹਨੂੰ ਵੀ ਦਈਏ ਦਵਾਈ, ਦਿਖਾਈਂ ਤਾਂ। ਸਾਲਾ ਰੱਜਿਆ ਪਿਆ ਇਹਦਾ।
ਆ ਜੇ ਟਾਕੀ ਜਾਣੀ।
ਇੱਧਰ ਦੇਖ, ਹਾਂ, ਦੀ ਬਈ ਦਵਾਈ। ਜਾ ਦੇਖ, ਅੱਜ ਤੂੰ ਫੜ ਕੇ ਦੇਖ। ਗੁਰੀ ਲੱਗਿਆ ਬਾਈ ਫੜਨ ਕਬੂਤਰ ਨੂੰ। ਉੜ ਗਿਆ, ਉੜ ਗਿਆ, ਆਪਾਂ ਸਾਲੇ ਤੇ ਕੀ ਲੈਣਾ। ਉਹ ਚੁਸਤ ਆ। ਆ ਫੜ ਲੈ, ਫੜ ਲੈ ਇੱਥੇ। ਜੱਸੇ, ਆਪਣੇ ਵਾਲਾ ਤਾਂ ਨਹੀਂ ਇਹ। ਠੱਲ ਨਿਕਲ ਵੀ ਸਕਦੀ ਆ ਉਹਦੀ, ਪਰ ਰੰਗ ਰੂਪ ਉਹ ਨਹੀਂ ਹੈਗਾ, ਉਹ ਪਤਲਾ ਤਾ ਥੋੜਾ ਜਿਹਾ। ਜਾਂ ਜਿਹੜਾ ਆਪਣਾ ਕਕਰਾਲੇ ਚੱਪ ਰਹਿ ਗਿਆ ਤਾ, ਉਹ ਹੈ ਸੇਮ ਹੋ ਜਾਈ ਦੇਖ ਲਾ। ਪਰ ਆਪਣਾ ਨਹੀਂ ਹੈਗਾ ਇਹ। ਦਿਖਾਈਂ ਤਾਂ।
ਪੱਲਾ ਪੁੱਲਾ ਖੋਲ ਮਾੜਾ, ਸ਼ੌਂਕ ਕਰਾ ਚੰਗੀ ਤਰ੍ਹਾਂ।
ਹਾਂ।
ਆ ਗਿਆ ਕੋਨੀ ਬੱਲਾ।
ਕੀ ਹੋ ਗਿਆ?
ਕਿਵੇਂ ਉਹ ਨੇ ਪਾਟੇ ਜਿਹੇ ਹੋਏ ਨੇ ਵਾਂਗ।
ਕਿਹੜੇ ਦਿਖਾਈਂ ਤਾਂ?
ਹਾਂ, ਪਰਲੀ ਸਾਈਡ ਜਾ।
ਉਹ ਇਹ ਤਾਂ ਊਂ ਨੇ ਖਰਾਬ ਜਿਹੇ ਹੋਏ ਹੋਏ। ਪੈਰ ਪੂਰ ਦਿਖਾ ਤਾਂ। ਠੀਕ ਆ, ਉਡਾ ਦੇ ਇਹਨੂੰ ਫਿਰ, ਜਾਵੇ ਜਿੱਥੇ ਜਾਣਾ।
ਉਹ ਤੇ ਮਾਰੀ ਆਪਣੀ, ਉਹ ਤੇ ਅੱਖਾਂ ਦਿਖਾਈਂ ਮਾੜੀ।
ਅੱਖਾਂ ਚਿੱਟੀਆਂ ਨੇ।
ਆਲਾ।
ਲੈ, ਸਾਲਾ ਹੋਇਆ ਲਿਓਟੀ ਦੇਖਦਾ ਮੈਸ ਆ ਇਹ। ਲੈ ਆਜਾ ਸਾਲਾ, ਗੰਦ ਪਾਇਆ। ਆ ਕਬੂਤਰ ਉੱਡਦੇ ਆ ਕਿਸੇ ਦੇ। ਤੇ ਜੱਸੇ ਦੇਖ ਲਿਆ ਕੋਈ ਸੁਸਤ ਕਬੂਤਰ, ਫਿਰ ਦੇ ਦਈਏ ਦਵਾਈ। ਆ ਰੱਖ ਦੇ ਫਰਿੱਜ ਦੇ ਉਧਰਲੇ ਇੱਕ ਜੋੜੇ ਨੂੰ ਤੇ ਹੈਂ ਆਂਡੇ ਦੇ ਵਿੱਚੇ ਨੁਕਸਾਨ ਹੋ ਗਿਆ, ਚਾਰ ਮਰ ਗਏ ਅੱਜ। ਆ ਵੀ ਆਂਡੇ 'ਚ ਮਰ ਗਿਆ ਬਈ ਬੱਚਾ। ਇਹ ਜਦ ਬਿਜਲੀ ਜੀ ਲਸ਼ਕੀ ਹੈ ਨਾ, ਜਦ ਕੰਮ ਖਰਾਬਾ ਹੋਇਆ ਹਲੇ। ਚੱਲ ਸਿੱਟ ਦੇ ਇਹਨੂੰ ਵੀ, ਉਧਰ ਸਿੱਟ ਦੇ। ਦੂਏ ਤਾਂ ਦੱਬੇ ਆਂਦੇ, ਦੱਬਿਆ ਤਾਂ ਭਾਊ ਦੂਏ ਹੈ। ਠੀਕ।
ਆ ਬਸ ਇਹ ਜਿਹੜਾ ਟਾਕੀ ਚ।
ਹਾਂ, ਇਹ ਜੋੜਾ ਹੀ ਹੈ? ਨਹੀਂ, ਜੋੜੇ ਬੇਟਾ, ਦੂਏ ਦਾ ਰੰਗ ਉੱਤਰ ਵੀ ਗਿਆ।
ਜੋੜਾ ਹੀ ਹੈ।
ਤੇ ਆਹ ਬੱਚਾ ਹਰੀ ਦਾ, ਦੂਜੇ ਵਜੇ ਚੱਕ ਕੇ ਦਿਖਾਈ, ਠੀਕ ਹੈ? ਥੱਲਾਂ ਵੀ ਕੱਲ੍ਹ ਨੂੰ ਪਾਉਣੀ ਆ ਆਪਾਂ ਨੇ। ਦੋਏ ਕਾਇਮ ਨੇ ਪੂਰੇ,
ਹਾਂ।
ਵਧੀਆ ਪਲੇ ਹੋਏ ਨੇ।
ਫੁੱਲ ਹੀ।
ਹਾਂ, ਇੱਕ ਕਲਕਾਂਤਾ ਜੀ।
ਇਹ ਕਬੂਤਰ ਫਿਰ ਉਹ ਕਬੂਤਰ ਨੇ।
ਚੱਲ ਰੱਖ ਦੇ। ਇਹ ਉਹਦੇ ਨੇ,
ਉਹਦੇ ਜਿਹੜਾ ਉਹ ਤੋਂ ਲੈ ਕੇ ਆਂਦੇ ਸੀ।
ਠੀਕ ਆ, ਉਹਦੇ ਸੱਪਾਂ ਵਾਲੀ ਦੇ।
ਮੌਜੇ ਨੇ, ਇੱਕ ਮੌਜਾ।
ਠੀਕ ਆ, ਠੀਕ ਆ, ਕਰ ਦੇ। ਨੂਰੀ ਆ, ਪਤਾ ਨਹੀਂ ਕਿੱਧਰ ਟੇਰ ਲਾ ਕੇ ਖੜ ਜਾਂਦੀ ਹੈ। ਆ ਫੜ ਲਾ ਜੋੜਾ, ਦਵਾਈ ਦੇ ਦਈਏ ਇਹਨੂੰ। ਲਿਆ ਵੀ ਲਿਆ। ਲਓ ਵੀ, ਇਹਨਾਂ ਨੂੰ ਦਵਾਈ ਦੇ ਦਈਏ ਪਹਿਲਾਂ।
ਪਹੁੰਚ ਗਏ ਹੁਣ ਆਪਾਂ ਕੋਠੇ ਤੇ ਦਾਣੇ ਪਾਉਣ। ਸਾਰੇ ਕਬੂਤਰ ਬਾਹਰ ਨਿਕਲੇ ਫਿਰਦੇ ਨੇ ਕਿਉਂਕਿ ਭੁੱਖੇ ਨੇ। ਕੁੰਡੇ ਖੋਲ੍ਹ ਦਈਏ, ਦਾਣੇ ਪਾਉਣੇ ਆ। ਦਾਣੇ ਹੀ ਪਾ ਤੇ ਕਬੂਤਰਾਂ ਨੂੰ ਤੇ ਪਾਣੀ ਵੀ ਪਾਤਾ। ਪਾਣੀ ਥੋੜ੍ਹਾ ਡੁੱਲ੍ਹ ਗਿਆ ਸਾਈਡ ਤੇ, ਕੋਈ ਚੱਕਰ ਨਹੀਂ। ਤੇ ਜਿਹੜਾ ਕਬੂਤਰ ਦਾ ਉਹ ਫਿਰਦਾ ਹੀ ਆ ਹਲੇ ਇੱਥੇ ਹੀ। ਥੱਲੇ ਮੈਂ ਕਹਿੰਦਾ ਤੁਹਾਡੇ ਪਰ ਫੇਰ ਚਲੇਗਾ, ਉਹਨੂੰ ਫੇਰ ਉਡਾ ਦਾਂਗੇ ਆਪਾਂ ਜਾ ਕੇ। ਉਹ ਦਾਣੇ ਢੱਕਣੇ ਰਹਿ ਗਏ, ਦਾਣੇ ਢੱਕ ਦਈਏ, ਨਹੀਂ ਤਾਂ ਇਹਨਾਂ ਨੇ ਬਿੱਠਾਂ ਕਰ ਦੇਣੀਆਂ ਵਿੱਚ। ਚਲੋ ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ, ਖਾਈ ਜਾਣਗੇ ਇਹ, ਉਹ ਕੁੰਡਾ ਖੋਲ੍ਹ ਜਾਂਦੇ।
ਲਓ ਬਾਈ, ਚੱਲੇ ਆਪਾਂ ਖਮਾਣੋ ਨੂੰ ਤੇ ਜੱਸਾ ਵੀ ਨਾਲੇ ਬੈਠ ਗਿਆ ਸਾਡੇ। ਚੱਲ ਆਏ ਆ, ਕਬੂਤਰਾਂ ਦਾ ਕੰਮ ਨਿਬੇੜਿਆ ਆ ਤੇ ਆਪਾਂ ਨੇ ਉਹ ਟੋਕਰੀਆਂ ਚੇਂਜ ਕਰਨੀਆਂ ਜਿਹੜੀਆਂ ਬਾਅਦ ਚ ਚਾਰ ਟੋਕਰੀਆਂ ਲੈ ਕੇ ਆਏ ਨਾ, ਉਹ ਦੋ ਚੋਂ ਟੁੱਟੀਆਂ ਹੋਈਆਂ ਨੇ। ਹੁਣ ਇੱਕੋ ਸਾਰ ਦੀਆਂ ਚਾਰ ਲੈ ਆਵਾਂਗੇ ਉੱਤੇ ਤੇ ਚੱਲਦੇ ਆ ਹੁਣ ਆਪਾਂ ਖਮਾਣੋ ਨੂੰ। ਲਓ ਵੀ ਮਿੱਤਰੋ, ਇਹੋ ਜਿਹੇ ਪਾਣੀ ਜਿਹਨੂੰ ਲੰਘਣਾ ਪੈਂਦਾ ਰੋਜ਼। ਇਹ ਪਤਾ ਨਹੀਂ ਸਾਲਾ ਕਦ ਸੁਧਾਰ ਹੋਣਾ ਉਰੇ।
ਪਾਣੀ ਓ ਪਾਣੀ ਹੈ। ਪਹੁੰਚ ਗਏ ਬਾਈ ਘਰ। ਸਾਡਾ ਕੋਈ ਕੰਮ ਨਹੀਂ ਹੋਇਆ। ਟੋਕਰੀਆਂ ਅਸੀਂ ਮੋੜਤੀਆਂ, ਨਵੀਆਂ ਸਾਨੂੰ ਮਿਲੀਆਂ ਨਹੀਂ। ਬਿਸਕੁਟ ਬਣਾਉਣੇ ਦਿੱਤੇ ਤੇ ਬਿਸਕੁਟ ਸਾਡੇ ਮਿਲੇ ਨਹੀਂ, ਕਹਿੰਦੇ ਪਰਸੋਂ ਨੂੰ ਲੈ ਜਿਓ। ਬਸ ਉੱਕਣੇ ਗੇੜਾ ਗੂੜਾ ਕੱਢ ਕੇ ਮੁੜ ਆਏ ਅਸੀਂ। ਤੇ ਚਲੋ ਲਾ ਦਈਏ ਗੱਡੀ ਅੰਦਰ ਫਿਰ। ਲਓ ਮਿੱਤਰੋ, ਧੂੰਆਂ ਹੀ ਧੂੰਆਂ ਕਰਿਆ ਪਿਆ ਭਾਊ ਨੇ। ਕਿੱਥੇ ਆ ਲੋਆਂ ਵਾਲਾ? ਆ ਬੈਠਾ।
ਆਲਰਾਊਂਡਰ ਇਹਦਾ ਆਪਣਾ ਦੂਸਰਾ ਦਾ ਵੀ ਸ਼ਿਕਾਰੀ ਆ ਪੂਰਾ ਇਹ।
ਤੀਸਰ ਜੇਤੂ।
ਖਾ ਲਈਏ।
ਫੜ ਲਾ ਆਪਣੇ ਸਾਲੇ ਨੂੰ, ਬਿੱਲੀ ਨੇ ਖਾ ਜਾਣਾ। ਨਹੀਂ, ਲਓ ਵੀ ਤੀਸਰ ਜੇਤੂ ਕਬੂਤਰ ਫੜ ਲਿਆ। ਪਤਾ ਨਹੀਂ ਕਿਹਦਾ ਹੈ। ਇਹਨੂੰ ਹੁਣ ਬੰਦ ਕਿੱਥੇ ਕਰਾਂਗੇ?
ਆਹ ਡੋਲੀ 'ਚ ਕਰ ਦਿੰਦਾ ਉੱਥੇ।
ਸਾਫ਼ ਹੈ।
ਦੇਖਣੀ ਕਰਨੀ ਪਊ।
ਚੱਲ ਇੱਥੇ ਛੱਡ ਦੇ ਅੰਦਰ। ਕਿੰਨੀਆਂ ਮੋਹਰਾਂ ਲੱਗੀਆਂ? 1, 2, 3, ਆ ਚੌਥੀ ਤੇ ਛੁੱਟਿਆ ਇਹਦਾ।
ਚੌਥੀ ਜੁਟਿਆ ਹੈ।
ਪਤਾ ਨਹੀਂ ਬਾਈ ਕਿਹਦਾ ਆ ਗਿਆ। ਆਪਾਂ ਮੈਂ ਕਿਹਾ ਚੱਲ ਬੰਦ ਕਰ ਦਿੰਦੇ, ਕੱਲ੍ਹ ਨੂੰ ਬਿੱਲੀ ਖਾ ਜੂਗੀ, ਕੱਲ੍ਹ ਨੂੰ ਉਡਾ ਦਾਂਗੇ ਇਹਨੂੰ, ਨਹੀਂ ਕਿਸੇ ਨੂੰ ਦੇ ਦਾਂਗੇ। ਠੀਕ ਆ, ਤੇ ਚਲ ਤੀਸਰ ਜੇਤੂ।
ਪੱਕੀਆਂ ਕਾਲੀਆਂ ਝਾਲਰਾਂ ਦਾ।
ਹਾਂ, ਚੱਲ ਕਰਦੇ ਬੰਦ, ਮੈਂ ਜਾਨਾ ਗਰਾਊਂਡ 'ਚ ਨੂੰ। ਠੀਕ ਹੈ।
ਠੀਕ ਆ।
ਲਓ ਵੀ ਮਿੱਤਰੋ, ਗਰਮੀ ਗਰਮੀ ਹੋ ਕੇ ਗਰਾਊਂਡ 'ਚ ਖੇਡ ਕੇ ਆ ਗਏ ਆਪਾਂ ਘਰ। ਕਬੂਤਰਾਂ ਦਾ ਕੰਮ ਨਿਬੇੜਿਆ ਹੋਇਆ। ਮੈਂ ਕਹਿੰਦਾ ਤਹਿਸ ਨਹਿਸ ਹੋਇਆ ਪਿਆ ਕੰਮ। ਤੇ ਮੈਨੂੰ ਲੱਗਦਾ ਥਾਰ 'ਚ ਆਰਮ ਰੈਸਟ ਵੀ ਲਵਾ ਲਿਆਂਦੇ, ਖੜ ਜੋ ਦੇਖਦੇ ਆ। ਹਾਂ, ਉਹ ਲਵਾ ਲਿਆਂਦੇ। ਉਹ ਦੇਖੋ ਆਰਮ ਰੈਸਟ। ਓਕੇ ਰਿਪੋਰਟ ਇੱਧਰ ਵੀ ਲਵਾ ਤੇ। ਚਲੋ ਇਹ ਵੀ ਕੰਮ ਡਨ ਹੈ। ਹੋਰ ਤਾਂ ਨਹੀਂ ਕੁਝ ਕਰਾਇਆ?
ਨਹੀਂ।
ਹਾਂ, ਨਾ, ਹੋਰ ਨਹੀਂ ਕੁਝ ਕਰਾਇਆ। ਚਲੋ ਚਲੋ ਵੀ ਮਿੱਤਰੋ, ਮਿਲਦੇ ਹਾਂ ਅਗਲੇ ਵਲੌਗ 'ਚ। ਹੁਣ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਆਪਾਂ ਅਗਲੇ ਵਲੌਗ 'ਚ।